ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਦੇ ਅਨੁਸਾਰ ਲੰਘੇ ਜੁਲਾਈ ਮਹੀਨੇ ਕੈਨੇਡੀਅਨ ਅਰਥਚਾਰੇ ਦੇ ਵਿੱਚ 2800 ਨੌਕਰੀਆਂ ਖਤਮ ਹੋਈਆਂ, ਜਦਕਿ ਬੇਰੁਜ਼ਗਾਰੀ ਦਰ 6.4% ਤੇ ਬਰਕਰਾਰ ਰਹੀ। ਥੋਕ ਤੇ ਪ੍ਰਚੂਨ ਖੇਤਰ ਦੇ ਵਿੱਚ ਨੌਕਰੀਆਂ ਦੇ ਵਿੱਚ ਗਿਰਾਵਟ ਆਈ ਅਤੇ ਕੁੱਲ 44,000 ਨੌਕਰੀਆਂ ਖਤਮ ਹੋਈਆਂ, ਜਦਕਿ ਵਿੱਤ, ਇੰਸ਼ੋਰੈਂਸ, ਰੀਅਲ ਐਸਟੇਟ ਅਤੇ ਰੈਂਟਲ ਤੇ ਲੀਜ਼ਿੰਗ ਸੈਕਟਰਾਂ ਦੇ ਵਿੱਚ 15,000 ਨੌਕਰੀਆਂ ਖਤਮ ਹੋਈਆਂ। ਲੋਕ ਪ੍ਰਸ਼ਾਸਨ, ਆਵਾਜਾਈ ਤੇ ਵੇਅਰ ਹਾਊਸ ਅਤੇ ਯੂਟਿਲਿਟੀ ਖੇਤਰ ਦੇ ਵਿੱਚ ਨੌਕਰੀਆਂ ਦੇ ਵਿੱਚ ਵਾਧਾ ਦਰਜ ਹੋਇਆ ਹੈ। ਜੁਲਾਈ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ 42,000 ਦੀ ਕਮੀ ਆਈ ਹੈ। ਹਾਲਾਂਕਿ ਪਿਛਲੇ ਸਾਲ ਇਸ ਸਮੇਂ ਦੇ ਮੁਕਾਬਲੇ ਪ੍ਰਾਈਵੇਟ ਸੈਕਟਰ ਦੇ ਰੋਜ਼ਗਾਰ ਵਿਕਾਸ ਦੇ ਵਿੱਚ 0.6% ਦਾ ਵਾਧਾ ਦਰਜ ਹੋਇਆ ਹੈ। ਪਬਲਿਕ ਸੈਕਟਰ ਦੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ 41,000 ਦਾ ਵਾਧਾ ਹੋਇਆ ਹੈ ਅਤੇ 12 ਮਹੀਨੇ ਪਹਿਲਾਂ ਦੇ ਮੁਕਾਬਲੇ ਰੋਜ਼ਗਾਰ ਵਿਕਾਸ ਦੇ ਵਿੱਚ 4.8% ਵਾਧਾ ਹੋਇਆ ਹੈ। ਸਾਲ ਦਰ ਸਾਲ ਪੱਧਰ ਤੇ ਜੁਲਾਈ ਮਹੀਨੇ ਔਸਤ ਘੰਟਾਵਾਰ ਤਨਖਾਹ $34.97 ਦਰਜ ਹੋਈ ਹੈ, ਜੋ ਕਿ 5.2% ਦਾ ਵਾਧਾ ਦਰਸਾਉਂਦਾ ਹੈ। ਕੈਨੇਡਾ ਦੇ ਵਿੱਚ ਪੈਦਾ ਹੋਏ ਲੋਕਾਂ ਦੀ ਤੁਲਨਾ ਦੇ ਵਿੱਚ ਹਾਲ ਹੀ ਦੇ ਪ੍ਰਵਾਸੀਆਂ ਦੇ ਲਈ ਬੇਰੁਜ਼ਗਾਰੀ ਦਰ ਦੇ ਵਿੱਚ ਵਾਧਾ ਹੋਇਆ ਹੈ ਤੇ ਇਸ ਦੇ ਵਿੱਚ ਵੀ ਪ੍ਰਵਾਸੀ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਏ। ਜੁਲਾਈ ਦੌਰਾਨ ਹਾਲੀਆ ਪ੍ਰਵਾਸੀਆਂ ਦੇ ਵਿੱਚ ਬੇਰੁਜ਼ਗਾਰੀ ਦਰ 22.8% ਦਰਜ ਹੋਈ, ਜੋ ਕਿ ਇੱਕ ਸਾਲ ਪਹਿਲਾਂ ਦੀ ਦਰ ਦੇ ਵਿੱਚ 8.6% ਵਾਧਾ ਹੈ। 15 ਤੋਂ 24 ਸਾਲ ਦੇ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਜੁਲਾਈ ਦੇ ਵਿੱਚ 14.2% ਦਰਜ ਹੋਈ, ਜੋ ਕਿ ਪਿਛਲੇ ਮਹੀਨੇ ਨਾਲੋਂ 0.7% ਅੰਕ ਵੱਧ ਹੈ ਤੇ ਸਤੰਬਰ 2012 ਤੋਂ ਬਾਅਦ ਦੇਖੀ ਗਈ ਸਭ ਤੋਂ ਉੱਚੀ ਦਰ ਹੈ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਜੌਬ ਮਾਰਕੀਟ ਦੇ ਤਾਜ਼ਾ ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਬੇਰੁਜ਼ਗਾਰੀ ਦਰ 6.4% ਤੇ ਪੁੱਜੀ ਹੋਈ ਦਿਖਾਈ ਦੇ ਰਹੀ ਹੈ। ਪਰ ਇਸ ਦੌਰਾਨ ਇਹ ਵੀ ਅੰਕੜਾ ਸਾਹਮਣੇ ਆਇਆ ਹੈ ਕਿ ਜੋ ਸਟੂਡੈਂਟਸ ਸਮਰ ਜੌਬਸ ਕਰਦੇ ਨੇ, ਉਹਨਾਂ ਦੇ ਲਈ ਇਹ ਸਮਾਂ ਕਾਫੀ ਜ਼ਿਆਦਾ ਚੈਲੰਜ ਵਾਲਾ ਰਿਹਾ ਹੈ। ਦੱਸਿਆ ਗਿਆ ਹੈ ਕਿ ਸਟੂਡੈਂਟਸ ਨੇ ਬੇਸ਼ੱਕ ਹੁਣ ਸਕੂਲ ਵਾਪਸ ਜਾਣਾ ਹੈ, ਪਰ ਸਮਰ ਜੌਬਸ ਦੌਰਾਨ ਸਿਰਫ 51.3% ਦੇ ਕੋਲ ਨੌਕਰੀ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 6.8% ਘੱਟ ਹੈ। ਭਾਵ ਕਿ ਕੈਨੇਡਾ ਦੇ ਸਕੂਲੀ ਵਿਦਿਆਰਥੀ ਜਿਨ੍ਹਾਂ ਦੀ ਉਮਰ 15 ਤੋਂ 24 ਸਾਲ ਦੇ ਵਿਚਕਾਰ ਹੈ, ਉਹਨਾਂ ਨੂੰ ਪਿਛਲੇ ਸਾਲ ਦੇ ਮੁਕਾਬਲੇ ਘੱਟ ਨੌਕਰੀਆਂ ਮਿਲੀਆਂ। ਬਹੁਤ ਸਾਰੇ ਮਾਹਰ ਇਹ ਮੰਨ ਰਹੇ ਨੇ ਕਿ ਜਿਸ ਢੰਗ ਦੇ ਨਾਲ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਹੋਈ ਹੈ, ਉਸ ਦੇ ਨਾਲ ਕੈਨੇਡੀਅਨ ਸਟੂਡੈਂਟਸ ਨੂੰ ਜੌਬਸ ਲੈਣ ਦੇ ਲਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਇਸ ਦੌਰਾਨ ਬਹੁਤ ਸਾਰੇ ਮਾਪਿਆਂ ਦੇ ਵੱਲੋਂ ਵੀ ਆਖਿਆ ਜਾ ਰਿਹਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਇਸ ਵਾਰ ਸਮਰ ਜੌਬਸ ਜਿਹੜੀਆਂ ਉਹ ਨਹੀਂ ਮਿਲੀਆਂ ਜਾਂ ਫਿਰ ਜੌਬ ਲੱਭਣ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਈ। ਇਸ ਦਾ ਕਾਰਨ ਕੰਮ ਕਰਨ ਦੇ ਲਈ ਜ਼ਿਆਦਾ ਲੋਕਾਂ ਦੀ ਮੌਜੂਦਗੀ ਮਾਪੇ ਦੱਸ ਰਹੇ ਨੇ। ਖਾਸ ਕਰਕੇ ਮਿਨੀਮਮ ਵੇਜ ਤੇ ਕੰਮ ਕਰਨ ਵਾਲਿਆਂ ਦੀ ਗਿਣਤੀ ਵੀ ਨੌਕਰੀਆਂ ਦੇ ਮੁਕਾਬਲੇ ਜ਼ਿਆਦਾ ਹੈ ਅਤੇ ਬਹੁਤ ਸਾਰੇ EMPLOYER international students ਨੂੰ ਤਰਜੀਹ ਦਿੰਦੇ ਨੇ। ਪਰ ਕਾਰਨ ਕੁਝ ਵੀ ਹੋਣ, ਪਰ ਲੇਬਰ ਮਾਰਕੀਟ ਦੀਆਂ ਸਥਿਤੀਆਂ ਨੇ ਬੈਂਕ ਆਫ ਕੈਨੇਡਾ ਦੀਆਂ ਚਿੰਤਾਵਾਂ ਜ਼ਰੂਰ ਵਧਾ ਦਿੱਤੀਆਂ ਨੇ, ਕਿਉਂਕਿ ਬੈਂਕ ਵੱਲੋਂ ਰੇਟ ਕੱਟ ਲਗਾਏ ਗਏ ਅਤੇ ਇਸ ਦੇ ਬਾਵਜੂਦ ਇਕਨੋਮੀ ਦੇ ਵਿੱਚ ਉਸ ਢੰਗ ਦੀ ਹਰਕਤ ਨਜ਼ਰ ਨਹੀਂ ਆ ਰਹੀ ਹੈ ਤੇ ਬੈਂਕ ਦੇ ਗਵਰਨਿੰਗ ਕਾਉਂਸਲ ਦੇ ਕੁਝ ਮੈਂਬਰ ਇਸ ਗੱਲ ਤੋਂ ਚਿੰਤਤ ਨੇ ਕਿ ਜੌਬ ਮਾਰਕੀਟ ਦੇ ਵਿੱਚ ਜੇਕਰ ਹੋਰ ਸੁਸਤੀ ਆਉਣ ਵਾਲੇ ਸਮੇਂ ਦੇ ਵਿੱਚ ਆਉਂਦੀ ਹੈ ਤਾਂ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਸ ਨੂੰ ਵਧਾ ਸਕਦੀ ਹੈ। ਬੈਂਕ ਆਫ ਕੈਨੇਡਾ ਵੱਲੋਂ ਕੀਤੀ ਗਈ ਨੀਤੀਗਤ ਮੀਟਿੰਗ ਦੇ ਵਿੱਚ ਵੀ ਇਸ ਸੰਬੰਧੀ ਚਿੰਤਾਵਾਂ ਤੇ ਗੱਲਬਾਤ ਕੀਤੀ ਗਈ। CIEBC ਦੇ ਅਰਥਸ਼ਾਸਤਰੀ ਐਂਡਰਿਊ ਗ੍ਰੈਂਥਮ ਨੇ ਕਿਹਾ ਹੈ ਕਿ ਜੋ ਜੌਬਸ ਦੇ ਨੰਬਰ ਆਏ ਨੇ, ਇਹ ਬੈਂਕ ਆਫ ਕੈਨੇਡਾ ਨੂੰ ਕਾਫੀ ਕੁਝ ਸਾਫ਼ ਕਰਨਗੇ, ਜਿਸ ਨਾਲ ਬੈਂਕ ਰੇਟ ਕੱਟਸ ਵਾਲੀ ਦਿਸ਼ਾ ਦੇ ਵਿੱਚ ਤੇਜ਼ੀ ਨਾਲ ਕਦਮ ਚੁੱਕ ਸਕਦੀ ਹੈ। ਉਹਨਾਂ ਕਿਹਾ ਕਿ ਆਂਕਲਨ ਇਹ ਹੈ ਕਿ ਬੈਂਕ ਆਫ ਕੈਨੇਡਾ ਵੱਲੋਂ ਇਸ ਸਾਲ ਤਿੰਨ ਹੋਰ ਰੇਟ ਕੱਟਸ ਲਗਾਏ ਜਾ ਸਕਦੇ ਨੇ, ਜਿਸ ਨਾਲ ਇਕਨੋਮੀ ਦੇ ਵਿੱਚ ਗਰੋਥ ਨਜ਼ਰ ਆਏਗੀ ਤੇ ਆਰਥਿਕ ਵਿਕਾਸ ਅਤੇ ਜੌਬ ਮਾਰਕੀਟ ਰਫ਼ਤਾਰ ਫੜੇਗੀ। ਬਹੁਤ ਸਾਰੇ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਇਸ ਦੇ ਤਾਂ 100% ਅਸਾਰ ਨੇ ਕਿ ਬੈਂਕ ਵੱਲੋਂ 0.25 ਦੇ ਤਿੰਨ ਕੱਟਸ ਲਗਾਏ ਜਾ ਸਕਦੇ ਨੇ, ਪਰ 25% ਅਸਾਰ ਇਹ ਵੀ ਹੈ ਕਿ ਬੈਂਕ ਵੱਲੋਂ 0.5 ਦਾ ਇੱਕ ਕੱਟ ਵੀ ਲਗਾਇਆ ਜਾ ਸਕਦਾ ਹੈ, ਜੇਕਰ ਅਗਲੇ ਰੇਟ ਕੱਟ ਤੋਂ ਬਾਅਦ ਵੀ ਇਕਨੋਮੀ ਦੇ ਵੱਲੋਂ ਰਫ਼ਤਾਰ ਨਾ ਫੜੀ ਗਈ, ਕਿਉਂਕਿ ਕੈਨੇਡਾ ਦੀ ਆਰਥਿਕ ਵਿਕਾਸ ਦਰ ਜਿਹੜੀ ਹੈ, ਵਿਕਾਸ ਦਰ ਉਹ ਪਿਛਲੇ ਮਹੀਨੇ 0.2% ਤੇ ਰਹੀ ਹੈ, ਜਿਸ ਦੇ ਵਿੱਚ ਵੱਡਾ ਯੋਗਦਾਨ ਪਬਲਿਕ ਸੈਕਟਰ ਦੇ ਵਿੱਚ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਖਰਚਾ ਹੈ। ਪ੍ਰਾਈਵੇਟ ਪੱਧਰ ਤੇ ਸੁਸਤੀ ਪੂਰੀ ਤਰ੍ਹਾਂ ਛਾਈ ਹੋਈ ਹੈ। ਬੈਂਕ ਆਫ ਕੈਨੇਡਾ ਵੱਲੋਂ G7 ਮੁਲਕਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਵਿਆਜ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ ਅਤੇ ਸਤੰਬਰ ਵਿੱਚ ਸੰਭਾਵਨਾਵਾਂ ਹੈ ਕਿ ਅਮਰੀਕਾ ਦੇ ਫੈਡਰਲ ਰਿਜ਼ਰਵ ਦੇ ਵੱਲੋਂ ਵੀ ਵਿਆਜ ਦਰਾਂ ਦੇ ਵਿੱਚ ਪਹਿਲੀ ਕਟੌਤੀ ਕੀਤੀ ਜਾਏਗੀ, ਜਿਸ ਦੇ ਬਾਅਦ ਸੰਭਾਵਨਾਵਾਂ ਹੈ ਕਿ ਦੁਨੀਆ ਭਰ ਦੇ ਵਿੱਚ ਵਿਆਜ ਦਰਾਂ ਘਟਣਗੀਆਂ ਤੇ 2025 ਦੇ ਅੰਤ ਤੱਕ ਇਹ ਆਪਣੇ ਨਾਰਮਲ ਪੱਧਰ ਤੇ ਆ ਜਾਣਗੀਆਂ, ਜਿਸ ਦੇ ਬਾਅਦ ਜੌਬ ਮਾਰਕੀਟ ਦੇ ਵਿੱਚ ਮਜ਼ਬੂਤੀ ਅਤੇ ਮਹਿੰਗਾਈ ਦਰ ਕੰਟਰੋਲ ਦੇ ਵਿੱਚ ਰਹੇਗੀ। ਪਰ ਇਸ ਸਮੇਂ ਜੌਬ ਮਾਰਕੀਟ ਦੇ ਵਿੱਚ ਸੁਸਤੀ ਅਤੇ ਕੈਨੇਡੀਅਨ ਵਿਦਿਆਰਥੀਆਂ ਦੇ ਲਈ ਨੌਕਰੀਆਂ ਦੀ ਘਾਟ ਦਾ ਇੱਕ ਵੱਡਾ ਕਾਰਨ ਜ਼ਿਆਦਾ ਨੰਬਰ ਦੇ ਵਿੱਚ ਹੋਈ ਇਮੀਗ੍ਰੇਸ਼ਨ ਨੂੰ ਵੀ ਮੰਨਿਆ ਜਾ ਰਿਹਾ ਹੈ। ਮੈਟਰੋ ਵੈਨਕੂਵਰ ਦੇ ਉੱਤੇ ਧੁੰਦਲਾ ਅਸਮਾਨ BC ਦੀ ਜੰਗਲੀ ਅੱਗ ਦੇ ਕਾਰਨ ਹੈ, ਪਰ ਜ਼ਿਲ੍ਹੇ ਦਾ ਕਹਿਣਾ ਹੈ ਕਿ ਇਹ ਕੈਨੇਡੀਅਨ ਧੂੰਆਂ ਨਹੀਂ ਹੈ। ਮੈਟਰੋ ਵੈਨਕੂਵਰ ਦੀ ਵੈਬਸਾਈਟ ਦੇ ਅਨੁਸਾਰ ਵਾਸ਼ਿੰਗਟਨ ਰਾਜ ਦੇ ਜੰਗਲਾਂ ਦੇ ਵਿੱਚ ਲੱਗੀ ਅੱਗ ਦਾ ਧੂੰਆਂ ਵੀਰਵਾਰ ਨੂੰ ਸਰਹੱਦ ਦੇ ਉੱਤੇ ਉੱਡਣਾ ਸ਼ੁਰੂ ਹੋ ਗਿਆ। ਇਹ ਕਹਿੰਦੇ ਨੇ ਕਿ ਹਵਾ ਦੀ ਗੁਣਵੱਤਾ ਇਸ ਸਮੇਂ ਮੱਧਮ ਹੈ। ਦੂਜੇ ਸ਼ਬਦਾਂ ਵਿੱਚ ਹਵਾ ਦੀ ਗੁਣਵੱਤਾ ਸੰਬੰਧੀ ਸਲਾਹ ਨੂੰ ਚਾਲੂ ਕਰਨ ਦੇ ਲਈ ਇੰਨਾ ਬੁਰਾ ਨਹੀਂ ਹੈ। ਹਵਾਈ ਗੁਣਵੱਤਾ ਸੰਬੰਧੀ ਸਲਾਹਾਂ ਉਦੋਂ ਜਾਰੀ ਕੀਤੀਆਂ ਜਾਂਦੀਆਂ ਨੇ ਜਦੋਂ ਖੇਤਰੀ ਹਵਾ ਦੀ ਗੁਣਵੱਤਾ ਮੈਟਰੋ ਵੈਨਕੂਵਰ ਦੇ ਹਵਾ ਗੁਣਵੱਤਾ ਉਦੇਸ਼ਾਂ ਤੋਂ ਵੱਧ ਹੋਣ ਦੀ ਉਮੀਦ ਕੀਤੀ ਜਾਂਦੀ ਹੈ। ਸਲਾਹ ਮਸ਼ਵਰੇ ਦੇ ਵਿੱਚ ਅਜਿਹੀ ਜਾਣਕਾਰੀ ਹੁੰਦੀ ਹੈ ਜੋ ਤਤਕਾਲੀ ਮੁੱਦੇ, ਇਸ ਦੇ ਪ੍ਰਭਾਵਾਂ ਤੇ ਹਰ ਕੋਈ ਆਪਣੀ ਰੱਖਿਆ ਕਰਨ ਦੇ ਹਵਾ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਨ ਲਈ ਕੀ ਕਰ ਸਕਦਾ ਹੈ। ਇੱਕ ਖੇਤਰੀ ਨਕਸ਼ਾ ਦਿਖਾਉਂਦਾ ਹੈ ਕਿ ਰਿਚਮੰਡ, ਸਰੀ ਤੇ ਲੈਂਗਲੇ ਦੇ ਵਿੱਚ ਹਵਾ ਦੀ ਗੁਣਵੱਤਾ ਸਭ ਤੋਂ ਵਧੀਆ ਹੈ ਤੇ ਪਹਾੜਾਂ ਤੇ ਹੋਪ ਦੇ ਵਿੱਚ ਥੋੜਾ ਘੱਟ ਸਾਫ਼ ਹੈ।
ਵਾਸ਼ਿੰਗਟਨ ਰਾਜ ਦੇ ਕੁਦਰਤੀ ਸਰੋਤ ਵਿਭਾਗ ਦਾ ਕਹਿਣਾ ਹੈ ਕਿ ਉਹ ਵਰਤਮਾਨ ਦੇ ਵਿੱਚ ਚਾਰ ਅੱਗਾਂ ਦੇ ਨਾਲ ਲੜ ਰਿਹਾ ਹੈ, ਜੋ ਇਸ ਨੂੰ ਵੱਡਾ ਮੰਨਦੇ ਨੇ। ਸਥਾਨਕ ਮਾਊਂਟੇਜ਼ ਦਾ ਕਹਿਣਾ ਹੈ ਕਿ BC ਦੇ ਦੱਖਣੀ ਓਕਨਾਗਨ ਦੇ ਵਿੱਚ ਇੱਕ ਕੈਂਪਰ ਨੂੰ ਚੱਲ ਰਹੀ ਪਾਬੰਦੀ ਦੇ ਦੌਰਾਨ ਇੱਕ ਕੈਂਪ ਫਾਇਰ ਕਰਨ ਤੋਂ ਬਾਅਦ ਮੋਟੇ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲਿਸ ਦੇ ਫਾਇਰ ਫਾਈਟਰਾਂ ਨੇ ਰਾਤ 9:40 ਤੇ ਓਲੀਵਰ ਦੇ ਵੈਸਟ ਐਵੇਨਿਊ ਤੇ ਘਾਹ ਤੇ ਅੱਗ ਲੱਗੀ ਦੇਖੀ। ਪੁਲਿਸ ਨੇ ਕਿਹਾ ਕਿ ਅੱਗ ਕੈਂਪ ਫਾਇਰ ਤੋਂ ਫੈਲ ਗਈ ਸੀ, ਇਹ ਨੋਟ ਕਰਦੇ ਹੋਏ ਕਿ ਕੈਂਪਿੰਗ ਉਪਕਰਨ ਤੇ ਪਛਾਣ ਜਿਹੜੇ ਨੇ ਉਹ ਮੌਕੇ ਤੇ ਮਿਲੀ ਸੀ। ਪੁਲਿਸ ਨੇ ਕਿਹਾ ਹੈ ਕਿ 45 ਸਾਲਾਂ ਵਿਅਕਤੀ, ਜਿਸ ਦੀ ਆਈਡੀ ਪਾਈ ਗਈ ਸੀ, ਇਲਾਕੇ ਦੇ ਵਿੱਚ ਰਹਿ ਰਿਹਾ ਸੀ, ਪਰ ਜਦੋਂ ਕੈਂਪ ਫਾਇਰ ਉਸ ਤੋਂ ਦੂਰ ਹੋ ਗਿਆ ਤਾਂ ਉਹ ਭੱਜ ਗਿਆ ਸੀ। ਫਾਇਰ ਫਾਈਟਰ ਅੱਗ ਫੈਲਣ ਤੋਂ ਪਹਿਲਾਂ ਹੀ ਬੁਝਾਉਣ ਦੇ ਯੋਗ ਹੋ ਗਏ ਤੇ ਪੁਲਿਸ ਨੇ ਉਸ ਆਦਮੀ ਨੂੰ ਸੂਬਾਈ ਕੈਂਪ ਫਾਇਰ ਪਾਬੰਦੀ ਦੀ ਉਲੰਘਣਾ ਕਰਨ ਦੇ ਲਈ ਟਿਕਟ ਦਿੱਤੀ, ਜਦੋਂ ਉਹ ਆਪਣਾ ਸਮਾਨ ਚੁੱਕਣ ਦੇ ਲਈ ਵਾਪਸ ਆਏ। ਪੁਲਿਸ ਨੇ ਆਪਣੀ ਰਿਹਾਈ ਦੇ ਵਿੱਚ ਉਸ ਵਿਅਕਤੀ ਨੂੰ ਜੁਰਮਾਨਾ ਕੀਤਾ, ਰਕਮ ਸ਼ਾਮਿਲ ਨਹੀਂ ਕੀਤੀ, ਪਰ ਕੁਝ ਰਿਪੋਰਟਾਂ ਦੇ ਮੁਤਾਬਕ ਉਲੰਘਣਾ ਟਿਕਟ ਜਿਹੜੀ ਆ ਉਹ 1150 ਤੱਕ ਹੈ। ਇਹ ਉਦਾਹਰਣ ਹੈ ਕਿ ਇਸ ਗਰਮੀ ਦੇ ਵਿੱਚ ਅੱਗ ਕਿੰਨੀ ਜਲਦੀ ਨਾਲ ਤੇ ਤੇਜ਼ੀ ਨਾਲ ਫੈਲ ਸਕਦੀ ਹੈ ਤੇ ਅੱਗ ਤੇ ਪਾਬੰਦੀ ਕਿਉਂ ਲਾਗੂ ਹੈ। ਨਾਰਥ ਅਮਰੀਕਾ ਦੇ ਵਿੱਚ ਇਸ ਸਮੇਂ ਦੌਰਾਨ ਇਲੈਕਟ੍ਰਿਕ ਕਾਰਾਂ ਦਾ ਮਸਲਾ ਕਾਫੀ ਚਰਚਾ ਦੇ ਵਿੱਚ ਹੈ, ਖਾਸ ਕਰਕੇ ਜਦੋਂ ਤੋਂ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੇ ਵੱਲੋਂ 100% ਟੈਰਿਫ ਲਗਾਉਣ ਦਾ ਜਿਹੜਾ ਹੈ ਉਹ ਐਲਾਨ ਕੀਤਾ ਗਿਆ ਹੈ। ਬੇਸ਼ੱਕ ਕੈਨੇਡਾ ਦੀ ਫੈਡਰਲ ਸਰਕਾਰ ਫਿਲਹਾਲ ਇਸ ਮੁੱਦੇ ਦੇ ਉੱਤੇ ਵਿਚਾਰ ਕਰ ਰਹੀ ਹੈ ਕਿ ਕਿਸ ਢੰਗ ਦੇ ਕਦਮ ਜਿਹੜੇ ਨੇ ਉਹ ਚੁੱਕਣੇ ਚਾਹੀਦੇ ਨੇ, ਪਰ ਇਸੇ ਦੌਰਾਨ ਕੈਨੇਡਾ ਦੀ ਮੁੱਖ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਵਰ ਨੇ ਚੀਨ ਨੂੰ ਲੈ ਕੇ ਵੱਡਾ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੰਜ਼ਰਵੇਟਿਵ ਦੀ ਸਰਕਾਰ ਬਣਨ ਤੇ ਚੀਨ ਦੀਆਂ ਬਣੀਆਂ ਇਲੈਕਟ੍ਰਿਕ ਕਾਰਾਂ, ਸੋਲਰ ਪਲਾਂਟ ਅਤੇ ਸੈਮੀਕੰਡਕਟਰਾਂ ਤੇ ਭਾਰੀ ਇੰਪੋਰਟ ਟੈਕਸ ਜਿਹੜੇ ਆ ਉਹ ਲਗਾਉਣਗੇ। ਇਸ ਦੇ ਵਿੱਚ ਚੀਨ ਦੀਆਂ ਬਣੀਆਂ ਬੈਟਰੀਆਂ ਅਤੇ ਸਟੀਲ ਵੀ ਸ਼ਾਮਿਲ ਹੋਣਗੇ। ਪੋਲੀਵਰ ਅੱਜ ਹੈਮਿਲਟਨ ਦੇ ਵਿੱਚ ਸਨ, ਜਿੱਥੇ ਉਹਨਾਂ ਨੇ ਸਟੀਲਕੋ ਸਟੀਲ ਪਲਾਂਟ ਦੇ ਵਰਕਰਜ਼ ਨੂੰ ਸੰਬੋਧਨ ਦੌਰਾਨ ਇਹ ਗੱਲ ਆਖੀ। ਉਹਨਾਂ ਕਿਹਾ ਕਿ ਸਟੀਲ ਉਹਨਾਂ ਉਤਪਾਦਾਂ ਦੇ ਵਿੱਚੋਂ ਇੱਕ ਹੈ ਜਿਸ ਤੇ ਨਵੀਂ ਇੰਪੋਰਟ ਡਿਊਟੀ ਦੀ ਜ਼ਰੂਰਤ ਹੈ, ਕਿਉਂਕਿ ਚੀਨ ਕੈਨੇਡੀਅਨ ਉਦਯੋਗ ਨੂੰ ਤਬਾਹ ਕਰਨ ਦੇ ਲਈ ਲੇਬਰ ਅਤੇ ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰ ਰਿਹਾ ਹੈ। ਪੋਲੀਵਰ ਨੇ ਇਲਜ਼ਾਮ ਲਗਾਇਆ ਹੈ ਕਿ ਟਰੂਡੋ ਸਰਕਾਰ ਕੈਨੇਡਾ ਦੇ ਹਿੱਤਾਂ ਦੇ ਲਈ ਅਮਰੀਕਾ ਦੀ ਤਰਜ਼ ਦੇ ਉੱਤੇ ਚੀਨ ਮਾਲ ਤੇ ਉੱਚ ਟ੍ਰੈਫਿਕ ਜਿਹੜਾ ਉਹ ਟ੍ਰੈਫਿਕ ਲਗਾਉਣ ਦੀ ਲੋੜ ਜਿਹੜੀ ਉਹ ਨਹੀਂ ਕਰ ਰਹੀ। ਔਰ ਜਨਰਲ ਮੋਟਰਜ਼ ਵਾਹਨ ਨਿਰਮਾਤਾ ਐਸੋਸੀਏਸ਼ਨਾਂ ਤੇ ਓਨਟਾਰੀਓ ਸਰਕਾਰ ਨੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਈਵੀਜ਼ ਅਤੇ ਸੰਬੰਧਿਤ ਪੁਰਜ਼ਿਆਂ ਬਾਰੇ ਅਮਰੀਕਾ ਦੇ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ।
ਵੀਰਵਾਰ ਨੂੰ ਕੈਨੇਡਾ ਦੀ ਐਲੂਮੀਨੀਅਮ ਐਸੋਸੀਏਸ਼ਨ ਅਤੇ ਕੈਨੇਡੀਅਨ ਸਟੀਲ ਪ੍ਰੋਡਿਊਸਰਜ਼ ਐਸੋਸੀਏਸ਼ਨਸ ਦੇ ਮੁਖੀਆਂ ਨੇ ਕੈਨੇਡਾ ਦੇ ਵਿੱਚ ਆਉਣ ਵਾਲੇ ਚੀਨੀ ਐਲੂਮੀਨੀਅਮ ਅਤੇ ਸਟੀਲ ਤੇ ਘੱਟੋ-ਘੱਟ 25% ਦੀ ਟੈਰਿਫ ਦੀ ਮੰਗ ਕੀਤੀ ਹੈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਜੁਲਾਈ ਦੇ ਮਹੀਨੇ ਦੌਰਾਨ ਇਹ ਪਰਖਣ ਦੇ ਲਈ ਵਿਚਾਰ ਵਟਾਂਦਰੇ ਕੀਤੇ ਸਨ ਕਿ ਕੈਨੇਡਾ ਈਵੀ ਸੈਕਟਰ ਦੇ ਵਿੱਚ ਚੀਨ ਦੇ ਵਪਾਰਕ ਅਭਿਆਸਾਂ ਦੇ ਨਾਲ ਕਿਵੇਂ ਨਜਿੱਠ ਸਕਦਾ ਹੈ। ਉਹ ਵਿਚਾਰ ਵਟਾਂਦਰਾ ਪੂਰਾ ਹੋ ਗਿਆ ਹੈ, ਪਰ ਸਰਕਾਰ ਨੇ ਅਜੇ ਕੋਈ ਫੈਸਲਾ ਨਹੀਂ ਐਲਾਨਿਆ। ਸ਼ੁੱਕਰਵਾਰ ਨੂੰ ਪੋਲੀਵਰ ਨੇ ਕੈਨੇਡੀਅਨਾਂ ਨੂੰ ਇਲੈਕਟ੍ਰਿਕ ਵਾਹਨ ਖਰੀਦਣ ਵੱਲ ਉਤਸ਼ਾਹਿਤ ਕਰਨ ਦੇ ਲਈ ਪੇਸ਼ ਕੀਤੀ ਗਈ ਸਰਕਾਰ ਦੀ ਛੋਟ ਨੀਤੀ ਤੇ ਵੀ ਨਿਸ਼ਾਨਾ ਵਿੰਨ੍ਹਿਆ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਈਵੀ ਖਰੀਦਣ ਵਾਲਿਆਂ ਨੂੰ $5000 ਤੱਕ ਦੀ ਰੀਬੇਟ ਦਿੰਦੀ ਹੈ। ਪੋਲੀਵਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਲੋਕਾਂ ਨੂੰ ਚੀਨ ਦੀਆਂ ਬਣੀਆਂ ਕਾਰਾਂ ਖਰੀਦਣ ਲਈ ਛੋਟ ਦੇ ਰਿਹਾ ਹੈ। ਹਾਲਾਂਕਿ ਚੀਨ ਕੈਨੇਡੀਅਨ ਮਾਰਕੀਟ ਦੇ ਲਈ ਕਾਰਾਂ ਦਾ ਸਭ ਤੋਂ ਵੱਡਾ ਸਪਲਾਇਰ ਨਹੀਂ ਹੈ, ਪਰ ਫਰੀਲੈਂਡ ਦੇ ਸਲਾਹ ਮਸ਼ਵਰੇ ਵਿੱਚ ਫੈਡਰਲ ਰੀਬੇਟ ਪ੍ਰੋਗਰਾਮ ਨੂੰ ਐਡਜਸਟ ਕਰਨ ਬਾਰੇ ਚਰਚਾ ਸ਼ਾਮਿਲ ਸੀ। ਈਵੀ ਲਈ ਬੈਟਰੀਆਂ ਅਤੇ ਬੈਟਰੀ ਦੇ ਪੁਰਜ਼ਿਆਂ ਦੇ ਨਿਰਮਾਣ ਦੇ ਵਿੱਚ ਚੀਨ ਕੈਨੇਡਾ ਦੇ ਵਿੱਚ ਇੱਕ ਵੱਡਾ ਪਲੇਅਰ ਹੈ। ਇਹ ਅਜਿਹਾ ਉਦਯੋਗ ਜਿਸ ਦੇ ਵਿੱਚ ਫੈਡਰਲ ਅਤੇ ਸੂਬਾਈ ਸਰਕਾਰਾਂ ਨੇ ਪਿਛਲੇ 4 ਸਾਲਾਂ ਵਿੱਚ ਭਾਰੀ ਨਿਵੇਸ਼ ਕੀਤਾ ਹੈ। 2021 ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਲੈਕਟ੍ਰਿਕ ਵਾਹਨਾਂ ਦੇ ਲਈ ਕੁੱਲ ਲੀਥੀਅਮ ਆਇਨ ਬੈਟਰੀਆਂ ਦੇ ਵਿੱਚੋਂ ਲਗਭਗ 80% ਬੈਟਰੀਆਂ ਚੀਨ ਤੋਂ ਆਈਆਂ ਸਨ। ਇੰਟਰਨੈਸ਼ਨਲ ਐਨਰਜੀ ਏਜੰਸੀ ਦਾ ਕਹਿਣਾ ਹੈ ਕਿ ਦੁਨੀਆ ਭਰ ਦੇ ਵਿੱਚ ਵਿਕਣ ਵਾਲੇ ਤਕਰੀਬਨ 60% ਇਲੈਕਟ੍ਰਿਕ ਵਾਹਨ ਚੀਨ ਦੇ ਵਿੱਚ ਬਣੇ ਨੇ। ਦੱਸ ਦਈਏ ਕਿ ਮੌਜੂਦਾ ਸਮੇਂ ਚੀਨ ਤੋਂ ਇਲੈਕਟ੍ਰਿਕ ਕਾਰਾਂ ਜੋ ਕੈਨੇਡਾ ਦੇ ਵਿੱਚ ਦਾਖਲ ਹੋ ਰਹੀਆਂ ਨੇ, ਉਹ ਅਮਰੀਕਾ ਕੰਪਨੀ ਟੈਸਲਾ ਦੀਆਂ ਬਣੀਆਂ ਨੇ, ਪਰ ਚੀਨ ਦੀ ਵੱਡੀ ਇਲੈਕਟ੍ਰਿਕ ਵਾਹਨ ਕੰਪਨੀ BYD ਨੇ ਹਾਲ ਹੀ ਦੇ ਵਿੱਚ ਦੇਸ਼ ਦੇ ਵਿੱਚ ਕਾਰਪੋਰੇਟ ਮੌਜੂਦਗੀ ਸਥਾਪਿਤ ਕੀਤੀ ਹੈ ਤੇ ਉਸ ਦਾ ਇਰਾਦਾ ਇੱਥੇ ਨਵੀਆਂ ਕਾਰਾਂ ਲਾਂਚ ਕਰਨ ਦਾ ਹੈ। ਹੁਣ ਇਸ ਮੁੱਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਹੋਰ ਭਖ ਸਕਦੀ ਹੈ, ਪਰ ਸੰਭਾਵਨਾਵਾਂ ਨੇ ਕਿ ਫੈਡਰਲ ਸਰਕਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਟੈਰਿਫ ਲਗਾਉਣ ਦਾ ਐਲਾਨ ਕਰ ਸਕਦੀ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਅਗਸਤ ਦੇ ਲੌਂਗ ਵੀਕਐਂਡ ਦੇ ਵਿੱਚ 8000 ਤੋਂ ਵੱਧ ਟ੍ਰੈਫਿਕ ਸੰਬੰਧਿਤ ਚਾਰਜ ਲਗਾਏ ਨੇ। ਵੀਰਵਾਰ ਨੂੰ OPP ਨੇ ਕਿਹਾ ਹੈ ਕਿ ਫੋਰਸ ਨੇ 2 ਤੇ 4 ਅਗਸਤ ਦੇ ਵਿਚਕਾਰ ਇੱਕ ਸੂਬਾ ਵਿਆਪੀ ਟ੍ਰੈਫਿਕ ਸੁਰੱਖਿਆ ਮੁਹਿੰਮ ਚਲਾਈ, ਜਿਸ ਦੇ ਵਿੱਚ ਹਮਲਾਵਰ ਧਿਆਨ ਭਟਕਾਉਣ ਵਾਲੇ ਤੇ ਕਮਜ਼ੋਰ ਡਰਾਈਵਰਾਂ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਗਿਆ। ਪੁਲਿਸ ਨੇ ਕਿਹਾ ਹੈ ਕਿ ਉਹ ਡਰਾਈਵਰਾਂ ਦੇ ਨਾਲ-ਨਾਲ ਯਾਤਰੀਆਂ ਦੀ ਵੀ ਭਾਲ ਕਰ ਰਹੇ ਨੇ ਜਿਨ੍ਹਾਂ ਨੇ ਆਪਣੀ ਸੀਟ ਬੈਲਟ ਨਹੀਂ ਲਗਾਈ ਹੋਈ ਹੈ। OPP ਨੇ ਕਿਹਾ ਹੈ ਕਿ ਓਨਟਾਰੀਓ ਦੇ ਮੂਵ ਓਵਰ ਲਾਅ ਦੇ ਅਨੁਸਾਰ ਐਮਰਜੈਂਸੀ ਵਾਹਨਾਂ ਦੇ ਲਈ ਲੋੜੀਂਦੀ ਜਗ੍ਹਾ ਨਾ ਬਣਾਉਣ ਵਾਲੇ ਵਾਹਨ ਚਾਲਕ ਵੀ ਲਾਗੂ ਕੀਤੇ ਗਏ ਸਨ। OPP motoring ਜਨਤਾ ਨੂੰ ਕੇਂਦਰੀ ਭੂਮਿਕਾ ਬਾਰੇ ਚੇਤਾ ਕਰਵਾਉਂਦਾ ਹੈ ਜੋ ਉਹ ਸੁਰੱਖਿਅਤ ਰਹਿ ਕੇ ਸੜਕਾਂ, ਜਲਮਾਰਗਾਂ ਤੇ ਟ੍ਰੇਲਾਂ ਤੇ ਗੁਆਚੀਆਂ ਜਾਨਾਂ ਦੀ ਗਿਣਤੀ ਨੂੰ ਘਟਾਉਣ ਤੇ ਜ਼ਿੰਮੇਵਾਰ ਡਰਾਈਵਰਾਂ ਨੂੰ ਹਰ ਮੰਜ਼ਿਲ ਤੱਕ ਸੁਰੱਖਿਅਤ ਢੰਗ ਨਾਲ ਪਹੁੰਚਾਉਣ ਦੇ ਸਾਂਝੇ ਟੀਚੇ ਦੇ ਨਾਲ ਡਿਊਟੀ ਨਿਭਾਉਂਦੇ ਨੇ। ਹਾਲਾਂਕਿ OPP ਨੇ ਕਿਹਾ ਹੈ ਕਿ ਇਸ ਨੂੰ ਉਮੀਦ ਸੀ ਕਿ ਸਿਵਿਕ ਹੌਲੀਡੇ, ਲੰਮੇ ਵੀਕਐਂਡ ਯਾਨੀ ਲੌਂਗ ਵੀਕਐਂਡ ਸੁਰੱਖਿਅਤ ਹੋਵੇਗਾ। ਪੁਲਿਸ ਨੇ 6 ਸੜਕੀ ਮੌਤਾਂ ਤੇ 2 ਆਫ ਰੋਡ ਵਾਹਨਾਂ ਦੀ ਮੌਤ ਦਾ ਜਵਾਬ ਦਿੱਤਾ, ਜਿਨ੍ਹਾਂ ਦੇ ਸਥਾਨਾਂ ਜਾਂ ਹਾਲਾਤਾਂ ਦਾ ਖੁਲਾਸਾ ਨਹੀਂ ਕੀਤਾ ਗਿਆ ਸੀ। ਲਗਾਏ ਗਏ ਦੋਸ਼ਾਂ ਵਿੱਚ ਤੇਜ਼ ਰਫ਼ਤਾਰ ਦੇ ਲਈ 4040, ਸੀਟ ਬੈਲਟ ਨਾ ਲਗਾਉਣ ਦੇ ਲਈ 554, ਕਮਜ਼ੋਰ ਡਰਾਈਵਿੰਗ ਦੇ ਲਈ 235, ਰੇਸਿੰਗ ਜਾਂ ਸਟੰਟ ਡਰਾਈਵਿੰਗ ਲਈ 125, ਮੂਵ ਓਵਰ ਲਾਅ ਦੇ ਲਈ 99 ਤੇ ਧਿਆਨ ਭਟਕਾਉਣ ਦੇ ਲਈ 69 ਸ਼ਾਮਿਲ ਹੈ। ਪੁਲਿਸ ਨੇ ਕਿਹਾ ਹੈ ਕਿ ਇਹ ਵਿਵਹਾਰ ਹਰ ਸਾਲ ਰੋਕਣਯੋਗ ਮੌਤਾਂ ਦੀ ਮਹੱਤਵਪੂਰਨ ਗਿਣਤੀ ਦੇ ਲਈ ਜ਼ਿੰਮੇਵਾਰ ਹੈ। ਕੈਲਗਰੀ ਦੀ ਮੇਅਰ ਜੋਤੀ ਗੋਂਡੇਕ ਨੇ ਦੱਸਿਆ ਕਿ ਸਿਟੀ ਦੇ ਵਿੱਚ ਪਾਣੀ ਦੇ ਫੀਡਰ ਮੇਨ ਪਾਈਪ ਦੇ ਵਿੱਚ ਖਰਾਬੀ ਪਾਈ ਗਈ। ਇਸ ਦੇ ਲਈ ਇਸ ਦੀ ਮੁਰੰਮਤ ਅਤੇ ਰੀਪਲੇਸਿੰਗ ਦੇ ਲਈ ਕਾਫੀ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਸਪਰਿੰਗ ਦੇ ਵਿੱਚ ਪਾਈਪ ਲਾਈਨ ਨੂੰ ਮਜ਼ਬੂਤ ਜਿਹੜਾ ਉਹ ਕੀਤਾ ਜਾਏਗਾ ਤੇ ਇਸ ਨੂੰ ਪੂਰੀ ਤਰ੍ਹਾਂ ਨਵੀਂ ਕਰ ਦਿੱਤਾ ਜਾਏਗਾ। ਨਾਰਥਵੇ ਜਿਹੜਾ ਹੈ ਉਹ ਕੈਲਗਰੀ ਦੇ ਵਿੱਚ ਜੂਨ ਮਹੀਨੇ ਦੀ ਸ਼ੁਰੂਆਤ ਵਿੱਚ ਪਾਈਪ ਵਿੱਚ ਖਰਾਬੀ ਆਈ ਸੀ, ਜਿਸ ਕਾਰਨ ਤਕਰੀਬਨ ਇੱਕ ਮਹੀਨਾ ਲੋਕਾਂ ਨੂੰ ਬਗੀਚਿਆਂ ਦੇ ਵਿੱਚ ਪਾਣੀ ਲਗਾਉਣ ਦੀ ਇਜਾਜ਼ਤ ਨਹੀਂ ਮਿਲੀ ਸੀ। ਹੁਣ ਪਾਈਪਲਾਈਨ ਠੀਕ ਕਰਨ ਦੇ ਲਈ 26 ਅਗਸਤ ਤੋਂ ਸਟੇਜ 4 ਦੀਆਂ ਪਾਬੰਦੀਆਂ ਜਾਰੀ ਕੀਤੀਆਂ ਜਾਣਗੀਆਂ, ਜਦ ਤੱਕ ਬੀਅਰਸਪਾ ਸਾਊਥ ਫੀਡਰ ਮੇਨ ਦੀ ਮੁਰੰਮਤ ਦਾ ਕੰਮ ਮੁਕੰਮਲ ਨਹੀਂ ਹੁੰਦਾ, ਤਦ ਤੱਕ ਇਹ ਪਾਬੰਦੀਆਂ ਜਾਰੀ ਰਹਿਣਗੀਆਂ। ਪਾਈਪ ਜਿਹੜੇ ਡਾਈਵਰ ਡਿਵਾਈਸ ਤੋਂ ਪਤਾ ਲੱਗਾ ਹੈ ਕਿ ਪਾਈਪ 16 ਪੁਆਇੰਟ ਤੋਂ ਕਾਫੀ ਕਮਜ਼ੋਰ ਹੈ ਤੇ ਸਤੰਬਰ ਦੇ ਅਖੀਰ ਤੱਕ ਇਸ ਨੂੰ ਠੀਕ ਕੀਤਾ ਜਾ ਸਕੇਗਾ। ਆਸ ਹੈ ਕਿ ਕੰਮ 23 ਸਤੰਬਰ ਤੱਕ ਪੂਰਾ ਹੋ ਜਾਵੇਗਾ, ਪਰ ਸਮਾਂ ਘੱਟ ਵੱਧ ਹੋ ਸਕਦਾ ਹੈ। ਸਟੇਜ 4 ਦੀਆਂ ਪਾਬੰਦੀਆਂ ਦੇ ਤਹਿਤ ਘਰਾਂ ਅਤੇ ਕਾਰੋਬਾਰਾਂ ਨੂੰ ਬਗੀਚਿਆਂ ਜਾਂ ਲੌਨਸ ਦੇ ਵਿੱਚ ਪਾਣੀ ਦੀ ਵਰਤੋਂ ਤੇ ਖਿੜਕੀਆਂ ਜਾਂ ਫਰਸ਼ ਧੋਣ ਦੀ ਇਜਾਜ਼ਤ ਨਹੀਂ ਹੋਵੇਗੀ। ਜੇਕਰ ਕੋਈ ਅਜਿਹਾ ਕਰਦੇ ਦੇਖਿਆ ਗਿਆ ਤਾਂ ਉਸ ਨੂੰ $3000 ਜਾਂ ਇਸ ਤੋਂ ਵੱਧ ਦਾ ਜੁਰਮਾਨਾ ਹੋ ਸਕਦਾ ਹੈ।
As you are all aware, Calgary faced a catastrophic infrastructure failure on June 5th when the Bearspaw South feeder main broke and sent us into a month of repairs, having to reduce usage of water inside our homes and businesses, as well as outdoor water restrictions. We remained in varying stages of restrictions for July and into August as the water team carefully brought up the speed of water flow into that feeder main, monitoring for any potential issues or irregularities. During that time, we provided you with updates on any wire snaps, pump issues, or any concerns related to the pipe or related to the Bearspaw or Glenmore water treatment facilities. We also advised you that as part of that monitoring work, we had partnered with a company called Pure Technologies to send a device called a pipe diver down the entire length of the feeder main in early July.
This spans from the west side of the city near Bowness Park to about the area of Hillhurst Sunnyside. The pipe diver scanned the 10.4 kilometers of that pipe from the inside, looking for any problems. This monitoring technology was critical because we needed to accomplish two things. We needed to restore water flow from the Bearspaw Water Treatment Facility to allow your lives to return to normal. And we also needed to know what was going on inside that pipe while water was flowing through it. And the pipe diver was the right tool for that job. This was very much like going for a scoping procedure or an MRI on the advice of a doctor because something feels off. The technology that's used to ensure that you can understand what's going on inside your body. Going in for such a procedure, you don't always know exactly what to expect, but it's important to find out what's happening so that you can plan to address anything that may be of concern. In the event that something concerning does come back from scoping or an MRI, your medical team immediately starts planning for next steps. It's the same rationale for using the pipe diver in the feeder main. We needed to resume regular water flow while monitoring the condition of the pipe so we could plan for anything that might be uncovered.
British Columbia the chief ਕੋਰਨਰ Lisa ਲੇਪੁਇੰਟ ਦੀ ਸੇਵਾ ਮੁਕਤੀ ਤੋਂ 6 ਮਹੀਨੇ ਬਾਅਦ BC ਸਰਕਾਰ ਨੇ ਡਾਕਟਰ ਜਤਿੰਦਰ ਬੈਦਵਾਨ ਨੂੰ ਨਵਾਂ ਚੀਫ ਕੋਰਨਰ ਨਿਯੁਕਤ ਕੀਤਾ ਹੈ। ਪਬਲਿਕ ਸੇਫਟੀ ਮਿਨਿਸਟਰੀ ਨੇ ਜਾਣਕਾਰੀ ਸਾਂਝੀ ਕੀਤੀ ਕਿ ਲਿਊਟਨੈਂਟ ਗਵਰਨਰ ਦੇ ਵੱਲੋਂ ਡਾਕਟਰ ਬੈਦਵਾਨ ਨੂੰ ਇਸ ਜ਼ਿੰਮੇਵਾਰੀ ਲਈ ਚੁਣਿਆ ਗਿਆ ਹੈ। ਬੇਸ਼ੱਕ ਡਾਕਟਰ ਬੈਦਵਾਨ ਪਹਿਲੀ ਵਾਰ ਅਜਿਹਾ ਅਹੁਦਾ ਨਹੀਂ ਸੰਭਾਲ ਰਹੇ। ਇਸ ਤੋਂ ਪਹਿਲਾਂ ਉਹ 2017 ਦੇ ਵਿੱਚ ਕੋਰਨਰ ਸਰਵਿਸ ਦੇ ਵਿੱਚ ਮੁੱਖ ਮੈਡੀਕਲ ਅਫਸਰ ਵਜੋਂ ਸ਼ਾਮਿਲ ਹੋਏ ਸਨ। ਉਸ ਭੂਮਿਕਾ ਦੇ ਵਿੱਚ ਉਹਨਾਂ ਨੇ 2021 ਦੇ ਹੀਟ ਡੋਮ ਤੋਂ ਹੋਈਆਂ ਮੌਤਾਂ ਦੀ ਜਾਂਚ ਦੇ ਨਾਲ-ਨਾਲ ਕੋਵਿਡ-19 ਮਹਾਮਾਰੀ ਦੌਰਾਨ ਹੋਈਆਂ ਮੌਤਾਂ ਦੀ ਜਾਂਚ ਦੀ ਅਗਵਾਈ ਵੀ ਡਿਪਾਰਟਮੈਂਟ ਦੇ ਵੱਲੋਂ ਕੀਤੀ ਸੀ। ਕੋਰਨਰ ਪ੍ਰੋਵਿੰਸ ਦੇ ਵਿੱਚ ਹੋਈਆਂ ਮੌਤਾਂ ਦਾ ਰਿਕਾਰਡ ਰੱਖਣ ਵਾਲੀ ਸੰਸਥਾ ਹੈ ਤੇ ਚੀਫ ਕੋਰਨਰ ਇੱਕ ਸਰਕਾਰੀ ਅਧਿਕਾਰੀ ਹੈ, ਜਿਸ ਦੇ ਕੋਲ ਹਿੰਸਕ, ਅਚਾਨਕ ਜਾਂ ਸ਼ੱਕੀ ਮੌਤਾਂ ਦੀ ਜਾਂਚ ਆਦੇਸ਼ ਦੇਣ ਦਾ ਅਧਿਕਾਰ ਹੁੰਦਾ ਹੈ। ਡਿਪਾਰਟਮੈਂਟ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ, ਮੁੱਖ ਕੋਰਨਰ ਹੋਣ ਦੇ ਨਾਤੇ ਬੈਦਵਾਨ ਦਾ ਉਦੇਸ਼ BC corner service ਦੀ ਭੂਮਿਕਾ ਨੂੰ ਵਧਾਉਣਾ ਹੈ, ਤਾਂ ਜੋ ਲਾਅ ਮੇਕਰਸ ਨੂੰ ਉਹਨਾਂ ਦੇ ਫੈਸਲਿਆਂ ਦੇ ਵਿੱਚ ਬਿਹਤਰ ਜਾਣਕਾਰੀ ਦੇਣ, ਭਵਿੱਖ ਵਿੱਚ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਤੇ ਪੂਰੇ BC ਵਿੱਚ ਲੋਕਾਂ ਦੀ ਸੁਰੱਖਿਆ ਵਿੱਚ ਸੁਧਾਰ ਕਰਨ ਲਈ ਡੇਟਾ ਪ੍ਰਦਾਨ ਕੀਤਾ ਜਾ ਸਕੇ। ਕਾਬਿਲੇ ਗੌਰ ਹੈ ਕਿ ਸਾਬਕਾ ਚੀਫ ਕੋਰਨਰ ਲੀਜ਼ਾ ਲਪੁਇੰਟ ਦੇ ਵੱਲੋਂ ਰਿਟਾਇਰਮੈਂਟ ਤੋਂ ਬਾਅਦ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਡਰੱਗ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਣ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਚੁੱਕੇ ਗਏ ਕਦਮਾਂ ਦੀ ਆਲੋਚਨਾ ਕੀਤੀ ਗਈ ਸੀ, ਜਿਨ੍ਹਾਂ ਕਿਹਾ ਸੀ ਕਿ ਲੋਕਾਂ ਦੇ ਆਪਣੇ ਵਿਛੜ ਰਹੇ ਨੇ, ਜੋ ਕਿ ਦਰਦਨਾਕ ਹੈ ਤੇ ਮੌਜੂਦਾ ਕਦਮਾਂ ਤੋਂ ਅਜਿਹਾ ਲੱਗ ਰਿਹਾ ਹੈ ਕਿ ਇਹ ਸਿਲਸਿਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਹੀਂ ਰੁਕੇਗਾ। ਇਸ ਤੋਂ ਇਲਾਵਾ ਉਹ ਵੀ ਡਾਕਟਰ ਬੋਨੀ ਹੈਨਰੀ ਦੀ ਤਰ੍ਹਾਂ ਕੰਟਰੋਲ ਰੈਗੂਲੇਟਰ ਡਰੱਗ ਸਪਲਾਈ ਦੇ ਹਮਾਇਤੀ ਸਨ, ਜਿਸ ਤੋਂ ਸਰਕਾਰ ਦੇ ਵੱਲੋਂ ਰੱਦ ਕਰ ਦਿੱਤਾ ਗਿਆ ਸੀ। ਅਪ੍ਰੈਲ 2016 ਦੇ ਵਿੱਚ ਇੱਕ ਪਬਲਿਕ ਹੈਲਥ ਐਮਰਜੈਂਸੀ ਐਲਾਨੇ ਜਾਣ ਤੋਂ ਬਾਅਦ BC ਵਿੱਚ 14,500 ਤੋਂ ਵੱਧ ਲੋਕ ਟੌਕਸਿਕ ਡਰੱਗਸ ਦੇ ਨਾਲ ਆਪਣੀਆਂ ਜਾਨਾਂ ਗੁਆ ਚੁੱਕੇ ਨੇ। ਇਸ ਸਪਰਿੰਗ ਸੀਜ਼ਨ BC ਸਰਕਾਰ ਨੇ ਡਰੱਗਸ ਦੇ ਅਨਕੰਟਰੋਲਡ ਵਾਲੇ ਪਾਇਲਟ ਪ੍ਰੋਜੈਕਟ ਨੂੰ ਪਲਟ ਦਿੱਤਾ ਤੇ ਜਨਤਕ ਥਾਵਾਂ ਜਿਵੇਂ ਪਾਰਕ, ਪਬਲਿਕ ਟਰਾਂਜ਼ਿਟ ਅਤੇ ਹਸਪਤਾਲਾਂ ਦੇ ਵਿੱਚ ਡਰੱਗਸ ਦੇ ਇਸਤੇਮਾਲ ਨੂੰ ਮੁੜ ਅਪਰਾਧਕ ਦਾਇਰੇ ਦੇ ਵਿੱਚ ਲੈ ਆਂਦਾ। ਫਰਵਰੀ ਵਿੱਚ ਲਪੁਆਇੰਟ ਨੇ ਦੱਸਿਆ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਡਰੱਗਸ ਦੀ ਵਰਤੋਂ ਨੂੰ ਬਦਨਾਮੀ ਦੇ ਨਾਲ ਨਾ ਜੋੜਨ ਤੇ ਇਸ ਨੂੰ ਅਪਰਾਧਕ ਦਾਇਰੇ ਤੋਂ ਬਾਹਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਤੇ ਰਹਿਣੀਆਂ ਚਾਹੀਦੀਆਂ ਨੇ। ਔਰ ਬ੍ਰਿਟਿਸ਼ ਕੋਲੰਬੀਆ ਵਿੱਚ ਡਰੱਗ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੇ ਵਿੱਚ 2024 ਵਿੱਚ ਕੁਝ ਕਮੀ ਜ਼ਰੂਰ ਦਰਜ ਕੀਤੀ ਗਈ ਹੈ। 2024 ਵਿੱਚ ਰੋਜ਼ਾਨਾ ਲਗਭਗ 6 ਮੌਤਾਂ ਟੌਕਸਿਕ ਡਰੱਗਸ ਦੇ ਕਾਰਨ ਹੋਈਆਂ ਨੇ, ਜਦਕਿ ਇਹ ਨੰਬਰ 2023 ਦੇ ਵਿੱਚ 7 ਸੀ ਤੇ ਪਿਛਲੇ ਸਾਲ ਦੇ ਮੁਕਾਬਲੇ 9% ਘੱਟ ਮੌਤਾਂ ਹੋਈਆਂ ਨੇ। ਸੋ ਇਹ ਗਿਰਾਵਟ ਆਰਜ਼ੀ ਹੈ ਜਾਂ ਫਿਰ ਇਹ ਹਾਂ ਪੱਖੀ ਰੁਝਾਨ ਅੱਗੇ ਵੀ ਜਾਰੀ ਰਹੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਤਾ ਲੱਗੇਗਾ। ਫਿਲਹਾਲ ਸਰਕਾਰ ਦੀ ਸੇਫ ਸਪਲਾਈ ਅਤੇ ਪਾਲਿਸੀਜ਼ ਦੇ ਨਾਲ ਸਹਿਮਤੀ ਅਸਹਿਮਤੀ ਵਾਲੇ ਬਿਆਨ ਜਾਰੀ ਨੇ। ਬੇਸ਼ੱਕ ਸਰਕਾਰ ਦੇ ਵੱਲੋਂ ਸਭ ਤੋਂ ਪਹਿਲਾਂ 2.5 ਗ੍ਰਾਮ ਤੱਕ ਡਰੱਗ ਡੀਕ੍ਰਿਮੀਨਲਾਈਜ਼ ਕਰਨ ਦਾ ਕਦਮ ਚੁੱਕਿਆ ਗਿਆ ਸੀ ਤਾਂ ਜੋ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਨੂੰ ਰੋਕਿਆ ਜਾ ਸਕੇ, ਜਿਸ ਦੇ ਨਾਲ ਕੁਝ ਸੁਧਾਰ ਤਾਂ ਜ਼ਰੂਰ ਜਾਪ ਰਿਹਾ ਹੈ, ਪਰ ਪੱਕੇ ਖਾਤਮੇ ਦੇ ਨੰਬਰਜ਼ ਫਿਲਹਾਲ ਦੂਰ ਦਿਖਾਈ ਦੇ ਰਹੇ ਨੇ। ਡਰੱਗ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦਾ ਪ੍ਰਮੁੱਖ ਕਾਰਨ ਫੈਂਟਨਿਲ ਹੈ ਤੇ ਪਿਛਲੇ ਦਿਨੀ ਹੈਲਥ ਕੈਨੇਡਾ ਦੀ ਇੱਕ ਰਿਪੋਰਟ ਵੀ ਮੀਡੀਆ ਦੇ ਵਿੱਚ ਨਸ਼ਰ ਹੋਈ, ਜਿਸ ਦੇ ਵਿੱਚ ਕਿਹਾ ਗਿਆ ਕਿ ਮੁਲਕ ਦੇ ਵਿੱਚ ਫੈਂਟਨਿਲ ਤਿਆਰ ਕਰਨ ਵਾਲੀਆਂ ਹਿਡਨ ਲੈਬਸ ਹਨ, ਜਿਸ ਦੇ ਵਿੱਚ ਜ਼ਹਿਰ ਤਿਆਰ ਕਰਕੇ ਸਿਰਫ ਕੈਨੇਡਾ ਵਿੱਚ ਹੀ ਨਹੀਂ ਬਲਕਿ ਬਾਕੀ ਮੁਲਕਾਂ ਦੇ ਵਿੱਚ ਵੀ ਸਪਲਾਈ ਕੀਤਾ ਜਾ ਰਿਹਾ ਹੈ, ਜਿਸ ਨੂੰ ਕੰਟਰੋਲ ਕਰਨ ਦੇ ਲਈ ਸਖਤ ਕਦਮ ਚੁੱਕਣ ਦੀ ਲੋੜ ਹੈ। ਸੋ ਨਵੇਂ ਚੀਫ ਕੋਰਨਰ ਡਾਕਟਰ ਜਤਿੰਦਰ ਬੈਦਵਾਨ ਦੀ ਭੂਮਿਕਾ ਤੇ ਸਲਾਹ ਮੌਤਾਂ ਦਾ ਸਿਲਸਿਲਾ ਰੋਕਣ ਦੇ ਲਈ ਇਹੋ ਜਿਹੀ ਰਹਿੰਦੀ ਹੈ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ। ਪਿਛਲੇ ਸੋਮਵਾਰ ਨੂੰ ਕੀ ਹੋਇਆ ਜੀ ਭਈ ਕੈਲਗਰੀ ਸ਼ਹਿਰ ਤੇ ਉਹਦੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਜਿਹੜੀ ਗੜਿਆਂ ਨੇ ਬਹੁਤ ਭਾਰੀ ਮਾਰ ਕੀਤੀ ਆ। ਇਸ ਮਾਰ ਤੋਂ ਪਹਿਲਾਂ ਹੀ ਹਜੇ ਥੋੜੇ ਦਿਨ ਪਹਿਲਾਂ ਸ਼ਨੀਚਰਵਾਰ ਨੂੰ ਵੀ ਗੜੇ ਜਿਹੜੇ ਜੀ ਉੱਥੇ ਪਏ ਆ, ਪਰ ਉਹ ਏਰੀਆ ਬਹੁਤ ਛੋਟਾ ਸੀ, ਕੋਈ ਦੋ ਕੁ ਕਹਿ ਲਓ ਫਾਰਮ ਸੀ ਜਿਨ੍ਹਾਂ ਤੇ ਉਹਨਾਂ ਨੁਕਸਾਨ ਕੀਤਾ। ਪਰ ਜਿਹੜਾ ਇਹ ਸੋਮਵਾਰ ਵਾਲੇ ਦਿਨ ਤੂਫਾਨ ਆਇਆ ਗੜਿਆਂ ਵਾਲਾ, ਇਹਦੀ 12 ਮੀਲ ਤਾਂ ਚੌੜਾਈ ਕਹਿ ਲਓ ਤੇ 120 ਕਿਲੋਮੀਟਰ ਲੈਂਥ ਦਾ ਏਰੀਆ ਸੀਗਾ ਜੀ, ਜਿੱਧਰ ਦੀ ਉਹ ਲੰਘੇ ਆ ਤੇ ਉਹਨਾਂ ਨੇ ਫਸਲਾਂ ਜਿਹੜੀਆਂ ਨੇ ਤਬਾਹ ਕਰ ਦਿੱਤੀਆਂ ਨੇ। ਨਾਲ ਦੀ ਨਾਲ ਜਿੱਥੇ ਕੈਲਗਰੀ ਸ਼ਹਿਰ ਦਾ ਨੁਕਸਾਨ ਹੋਇਆ, ਘਰਾਂ ਦੀਆਂ ਵਿੰਡੋਜ਼ ਟੁੱਟ ਗਈਆਂ, ਕਾਰਾਂ ਜਿਹੜੀਆਂ ਨੇ ਲੋਕਾਂ ਦੀਆਂ ਬਰਬਾਦ ਕਰ ਛੱਡੀਆਂ ਆ। ਇਸ ਤਰ੍ਹਾਂ ਹੀ ਨਾਲ ਦੀ ਨਾਲ ਜੀ ਜਿਹੜਾ ਰੂਰਲ ਏਰੀਆ ਆ, ਯਾਨੀ ਕਿ ਜਿੱਥੇ ਖੇਤੀਬਾੜੀ ਹੁੰਦੀ ਆ, ਉਹ ਏਰੀਏ ਦੇ ਵਿੱਚ ਫਸਲਾਂ, ਖਾਸ ਕਰਕੇ ਜਿਹੜੇ ਬਾਰਲੇ ਤੇ ਪੀਸ ਦੀ ਖੇਤੀ ਕਰਦੇ ਆ ਫਾਰਮਰ, ਉਹ ਫਸਲਾਂ ਜਿਹੜੀਆਂ ਜੀ ਉਹ ਤਬਾਹ ਕਰ ਛੱਡੀਆਂ। ਇੱਥੋਂ ਤੱਕ ਉਹ ਕਹਿੰਦੇ ਜੀ ਵੀ ਪਛਾਣਿਆ ਹੀ ਨਹੀਂ ਜਾਂਦਾ ਖੇਤ ਦੇ ਵਿੱਚ ਵੀ ਕੀ ਬੀਜਿਆ ਹੋਇਆ ਸੀਗਾ। ਇਹ ਗੱਲ ਕਹੀ ਹੈ ਜੀ ਡੀਆਨਾ ਹੈਦਰ ਹੋਰਾਂ ਨੇ, ਜਿਹੜੇ ਵਲਕਨ ਕਾਉਂਟੀ ਦੇ ਡਾਇਰੈਕਟਰ ਹੈਗੇ ਐਗਰੀਕਲਚਰ ਦੇ। ਉਹ ਕਹਿੰਦੇ ਵੀ ਇੰਨਾ ਜ਼ਿਆਦਾ ਮਤਲਬ ਨੁਕਸਾਨ ਹੋਇਆ, ਤੁਸੀਂ ਦੱਸ ਹੀ ਨਹੀਂ ਸਕਦੇ ਵੀ ਇੱਥੇ ਕੀ ਫਾਰਮਰ ਨੇ ਬੀਜਿਆ ਸੀ। ਤੇ ਹੁਣ ਉਹ ਕਹਿੰਦੇ ਵੀ ਦਰਅਸਲ ਫਾਰਮਰ ਜਿਹੜੇ ਆ ਵਿਚਾਰੇ ਮਾਰਕੀਟ ਦੇ ਵਿੱਚ ਜਾਂ ਬਿਨਜ਼ ਦੇ ਵਿੱਚ ਤਾਂ ਪਾਉਣ ਲਈ ਉਹਨਾਂ ਕੋਲ ਬਚਿਆ ਹੀ ਕੁਝ ਨਹੀਂ ਹੈ। ਹੁਣ ਜੇ ਹੈ ਕੁਝ ਇਲਾਕੇ ਜਿੱਥੇ ਇੰਸ਼ੋਰੈਂਸ ਉਹਨਾਂ ਨੂੰ ਮਤਲਬ ਕਵਰ ਕਰਦੀ ਆ, ਉਹ ਇੰਸ਼ੋਰੈਂਸ ਦੇ ਕਲੇਮ ਜਿਹੜੇ ਆ ਉਹਨਾਂ ਨੇ ਹੁਣ ਕਰਨੇ ਆ। 14 ਦਿਨ ਹੁੰਦੇ ਜੀ ਉਹ ਕਲੇਮ ਜਿਹੜਾ ਫਾਈਲ ਕਰਨ ਲਈ, ਤੇ ਕਲੇਮ ਤਾਂ ਹੋ ਜਾਣਾ ਪਰ ਨਾਲ ਹੀ ਜਿਹੜਾ ਇੰਸ਼ੋਰੈਂਸ ਕੰਪਨੀਆਂ ਨੇ ਪ੍ਰੀਮੀਅਮ ਜਿਹੜੇ ਆ ਉਹ ਵਧਾ ਦੇਣੇ ਨੇ। ਸੋ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਕੈਲਗਰੀ ਦੇ ਆਲੇ ਦੁਆਲੇ ਦੇ ਇਲਾਕੇ ਜੀ, ਖਾਸ ਕਰਕੇ ਜਿਹੜੀ ਇੱਕ ਵਲਕਨ ਕਾਉਂਟੀ ਹੈਗੀ ਆ, ਉੱਥੇ ਕਾਫੀ ਨੁਕਸਾਨ ਹੋਇਆ। ਐਗਰੀਕਲਚਰ ਫਾਈਨੈਂਸ਼ੀਅਲ ਸਰਵਿਸਿਜ਼ ਕਾਰਪੋਰੇਸ਼ਨ ਨੇ ਵੀ ਕਿਹਾ ਕਿ ਉਹਨਾਂ ਦੇ 200 ਦੇ ਕਰੀਬ ਕਲਾਇੰਟਸ ਹੈਗੇ ਆ ਜਿਨ੍ਹਾਂ ਨੇ ਆਲਰੇਡੀ ਕਲੇਮ ਜਿਹੜੇ ਆ ਜੀ ਉਹ ਪਾ ਦਿੱਤੇ ਆ, ਪਰ ਉਹ ਕਹਿੰਦੇ 14 ਦਿਨ ਹੁੰਦੇ ਆ, ਉਹਦੇ ਵਿੱਚ ਹੋਰ ਵੀ ਹਜੇ ਕਲੇਮ ਜਿਹੜੇ ਆ ਉਹਨਾਂ ਕੋਲ ਆ ਸਕਦੇ ਨੇ। ਔਰ ਇਹਦਾ ਇਹ ਦੱਸਿਆ ਜਾਂਦਾ ਜੀ ਵੀ ਜਿਹੜਾ ਕੋਕਰੇਨ ਲੇਕ ਦਾ ਏਰੀਆ ਹੈਗਾ, ਉੱਥੇ ਜਿਹੜੇ ਇਹ ਗੜੇ ਡਿੱਗੇ ਆ ਨਾ, ਇਹ ਤਕਰੀਬਨ ਮਤਲਬ ਗੋਲਫ ਬਾਲ ਜਿਹੜੇ ਜਿਹੜੇ ਸੀਗੇ ਜੀ ਉਹ ਉੱਥੇ ਡਿੱਗਦੇ, ਉਹ ਏਡਾ ਵੱਡਾ ਸਾਈਜ਼ ਸੀਗਾ। ਮਤਲਬ ਕਾਰਾਂ ਦਾ ਨੁਕਸਾਨ, ਜਿਹੜੇ ਕਾਰਾਂ 'ਚ ਚਿੱਬ ਪੈ ਗਿਆ, ਸ਼ੀਸ਼ੇ ਤੋੜ ਦਿੱਤੇ, ਇਸ ਤਰ੍ਹਾਂ ਦਾ ਨੁਕਸਾਨ ਹੋਇਆ। ਹੋਰ ਜਿਹੜਾ ਜਾਨੀ ਨੁਕਸਾਨ ਕਿਸ ਤਰ੍ਹਾਂ ਦੀ, ਉੱਦਾਂ ਦੀ ਕੋਈ ਖਬਰ ਨਹੀਂ ਹੈ, ਪਰ ਇਹ ਜਿਹੜਾ ਨੁਕਸਾਨ ਹੈ ਜੀ ਉਹ ਕਹਿੰਦੇ ਵੀ hundreds and millions of dollars ਦੇ ਵਿੱਚ ਉਹਦਾ ਅੰਦਾਜ਼ਾ ਲਾਇਆ ਜਾ ਰਿਹਾ ਹੈ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।